ਡੈਮੋ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ। ਅੱਜ ਦੀ ਵੀਡੀਓ ਬਾਈ ਕਾਕੇ ਬਰਾੜ ਦੇ ਘਰ ਤੋਂ ਆ ਜੀ। ਅੱਜ ਦੀ ਵੀਡੀਓ 'ਚ ਬਾਈ ਕੋਲ ਇੱਕ ਮੱਝ ਸੇਲ ਆ ਗਈ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਬਾਈ ਜੀ, ਸੂਏ ਨੂੰ ਅੱਜ ਦੂਜਾ ਨੌਵਾਂ ਦਿਨ ਹੈ।
ਠੀਕ ਆ ਬਾਈ।
ਦੁੱਧ ਹੈਗਾ ਬਾਈ ਜੀ 7 ਕਿਲੋ।
ਠੀਕ ਆ ਬਾਈ, ਕੰਡੇ ਵਾਲਾ?
ਹਾਂ, ਕੰਡੇ ਵਾਲਾ।
ਠੀਕ ਆ ਜੀ।
ਜਿਹਦਾ ਰੇਟ ਹੈਗਾ 45,000 ਰੁਪਈਆ।
ਠੀਕ ਆ, ਦੋ ਟਾਈਮ ਚੋ ਲਵੇ?
ਦੋ ਟਾਈਮ।
ਠੀਕ ਆ, ਕੋਈ ਚਾਰ ਟਾਈਮ ਚੋ ਲਵੇ?
ਚਾਰ ਟਾਈਮ ਚੋ।
ਠੀਕ ਆ।
ਆ ਜਾ ਬਾਈ ਮਾੜਾ ਆ ਜੀ, ਮਤਲਬ ਪੰਚਾਇਤ ਮੈਂਬਰ ਆਇਓ ਇੱਥੇ ਖੜੇ।
ਠੀਕ ਆ।
ਇਹ ਪੰਚਾਇਤ ਮੈਂਬਰ ਸਾਡੇ ਮਤਲਬ ਕਿ ਬਣਾਇਆ ਗਿਆ ਸਰਬ ਸੰਮਤੀ ਨਾਲ।
ਠੀਕ ਆ ਜੀ।
ਕੱਲ੍ਹ ਨੂੰ ਸਰਪੰਚ ਦੀ ਇਹਨੂੰ ਦੇਵਾਂਗੇ ਵਾਹ ਲੱਗੀ।
ਠੀਕ ਆ ਜੀ।
ਇਹਨੂੰ ਹੁਕਮਨਾਮਾ।
ਠੀਕ ਆ।
ਇਹ ਬਾਬੇ ਦੇ ਬਹੁਤ ਜ਼ਿਆਦਾ ਕੰਮ ਸੇਵਾ ਕਰਦੇ ਆ, ਸੰਤਾਂ ਦੀ ਬਰਸੀ ਹੈ।
ਠੀਕ ਆ ਜੀ।
ਸੰਤ ਨਾਜਰ ਸਿੰਘ ਦੀ ਬਰਸੀ ਆ ਰਹੀ ਹੈ ਮੂਹਰੇ। ਆਓ ਜੀ ਬਾਈ।
ਠੀਕ ਆ ਜੀ।
ਤੇ ਆਹ ਜਿੰਨੇ ਵੀ ਮੁੰਡੇ ਆ, ਇਹ ਇਹਨਾਂ ਦਾ ਤਹਿ ਦਿਲੋਂ ਮੈਂ ਧੰਨਵਾਦ ਕਰਦਾ।
ਠੀਕ ਆ।
ਬਹੁਤ ਬਹੁਤ ਜ਼ਿਆਦਾ, ਕਿਉਂਕਿ ਬਜ਼ੁਰਗ ਬੰਦੇ ਤੋਂ ਕੰਮ ਨਹੀਂ ਤਾਂ ਗੱਲਾਂ ਬਾਹਲੀਆਂ ਕਰਦੇ ਹੁੰਦੇ ਆ।
ਠੀਕ ਹੈ ਜੀ।
ਇਹ ਮੇਰਾ ਵੀਰਾ ਵੱਡਾ ਬਾਈ ਮਲਕੀਤ ਸਿੰਘ ਪ੍ਰਧਾਨ ਦਾ ਬੇਟਾ।
ਠੀਕ ਹੈ ਜੀ।
ਬਾਹਰ ਟਰਾਲੀ ਟਰੂਲੀ ਚੱਲਦੇ ਰਹਿੰਦੇ ਕੈਨੇਡਾ ਦੇ ਵਿੱਚ, ਇੱਥੇ ਸੇਵਾ ਬਹੁਤ ਯੋਗਦਾਨ ਪਾਉਂਦੇ ਮਤਲਬ ਕਿ ਬਾਬੇ ਦੇ ਨਾਜਰ ਸਿੰਘ ਗੁਰਦੁਆਰੇ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਬੰਦਿਆਂ ਨੂੰ ਤੰਦਰੁਸਤੀ ਬਖਸ਼ੇ ਸਾਰੇ ਮੁੰਡਿਆਂ ਦੀ। ਮੈਂ ਇਹ ਚਾਹੁੰਦਾ ਹੱਥ ਬੰਨ੍ਹ ਕੇ ਮਹਾਰਾਜ ਮੂਹਰੇ ਵੀ ਸਾਡੇ 130 ਪਾਠ ਹਰ ਸਾਲ ਹੁੰਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਬਾਬੇ ਨਾਜਰ ਸਿੰਘ ਦੇ ਗੁਰਦੁਆਰਾ ਸਾਹਿਬ।
ਠੀਕ ਹੈ ਜੀ।
ਪੋਤਰੀ ਖੁੱਲੂਗੀ 11 ਤਰੀਕ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾ ਪਾਠ ਧਰਿਆ ਜਾਊਗਾ।
ਠੀਕ ਹੈ।
ਮੁੜ ਕੇ ਭੈਣ ਭਰਾਵਾਂ ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਜਿੰਨੇ NRI ਆ, ਜਿੰਨਾ ਪੈਸਾ ਭੇਜ ਰਹੇ ਆ, ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਅਸੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੱਡੀ ਸਾਡੀ ਚੜ੍ਹਾਈ ਹੋਈ ਜਾਂਦੀ ਲੰਗਿਆਣੇ ਬਾਬੇ ਨਾਜਰ ਸਿੰਘ ਨਾਰਾਇਣ ਦਾਸ ਜੀ ਗੰਗਾ ਰਾਮ ਦੀ, ਤੇ ਉਨੀ ਕਿਰਪਾ ਚਾਹੀਦੀ ਸਾਡਾ ਪਿੰਡ ਆਪਣੇ 70 ਪਿੰਡ ਬੱਜੇ ਵੇ ਬਾਈ ਮਰਨ ਵੱਲੋਂ ਪਾਣੀ ਵੱਲੋਂ।
ਠੀਕ ਹੈ। ਠੀਕ ਹੈ ਜੀ।
ਕਿਉਂ ਗੜੇ ਪਾਣੀ ਬੱਧਾ ਹੈ ਬਾਬੇ ਨਾਰਾਇਣ ਦਾਸ ਤੇ ਗੰਗਾ ਰਾਮ ਜੀ ਦਾ।
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਗੱਲਾਂ ਕਹਿੰਦਾ ਹੋਇਆ।
ਠੀਕ ਹੈ ਜੀ।
ਇੱਧਰ ਕੰਮ।
ਆ ਦੋਸਤੋ, ਬਾਈ ਬਾਈ ਦੀ ਬਰਛੀ ਆ, ਉਹ ਗੁਰਦੁਆਰਾ ਹੈਗਾ ਥੋੜਾ ਪਿੱਛੇ ਤੇ ਇਦਾਂ ਨਹੀਂ ਵਿੱਚ ਇਹਦੇ ਆ ਸਾਰੇ ਬੂਟੇ ਲਾਏ ਜਾ ਰਹੇ ਆ ਇੱਥੇ ਆਦੇ ਵੇਖ ਸਕਦੇ ਹੋ ਜੀ। ਬਾਈ ਕਹਿੰਦੇ ਸਾਡੇ ਆਪਣੇ ਬਰਛੀ ਚੱਲਣੀ ਆ ਕਿ ਜਰੂਰ ਪਹੁੰਚੋ ਸਾਰੇ ਵੀਰ ਆਪਦਾ ਇੱਥੇ ਹਮ ਹਮ ਆ ਕੇ ਪਹੁੰਚੋ ਜੀ। 130 ਖੰਡ ਪਾਠਾਂ ਦੇ ਭੋਗ ਪਾਏ ਜਾਣਗੇ। ਬਾਕੀਆਂ ਦੇ ਕਾਕੇ ਬਰਾੜ ਤੋਂ ਲੈ ਲਿਓ ਜੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ।
ਹੈਲੋ, ਮੋਟਰ ਘਰੇ ਔਖਾ ਸੀਗਾ, ਉੱਥੇ ਲਾਉਣਾ ਸੀ ਮੈਂ। ਅੱਛਾ।